ਹਮਦਰਦੀ ਰੱਖੋ, ਮਾਹੌਲ ਨਾ ਖਰਾਬ ਕਰੋ ਭਾਈ। ਇਹ ਡਾਂਗਾਂ ਲੈ ਕੇ ਬਾਜ਼ਾਰ 'ਚ ਤੁਰੇ ਫਿਰਨਾ ਕੋਈ ਚੰਗਾ ਕੰਮ ਨਹੀਂ। ਤੁਸੀਂ ਅਮਨ ਤੇ ਸਾਡੇ ਨਾਲ ਰਹਿੰਦੇ ਹੋ, ਅਸੀਂ ਵੀ ਤੁਹਾਡੀਆਂ ਦੁਕਾਨਾਂ ਤੋਂ ਆਉਣਾ ਜਾਣਾ ਹੁੰਦਾ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇਸ ਬੇਨਤੀ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਤੁਸੀਂ ਦੁਕਾਨਾਂ ਖੋਲ੍ਹ, ਹੱਕਾਂ ਦੇ ਉੱਤੇ ਡਾਕਾ ਮਾਰਿਆ ਜਾਂਦਾ ਵਾ, ਸਾਨੂੰ ਉਦੋਂ ਸੜਕਾਂ ਦੇ ਉੱਤੇ ਆਉਣਾ ਪੈਂਦਾ ਵਾ ਸਾਨੂੰ।
ਬਾਬਾ ਸਾਹਿਬ ਅਮਰ ਹੈ,
ਅਮਰ ਰਹੇ, ਅਮਰ ਰਹੇ। ਸਾਡੇ ਸ਼ਾਹਕੋਟ ਦੇ ਦੁਕਾਨਦਾਰ ਪ੍ਰਧਾਨ, ਜਿਹੜੇ ਪ੍ਰਧਾਨ ਸ਼ਾਹਕੋਟ ਦੇ ਦੁਕਾਨਾਂ ਦੇ ਪ੍ਰਧਾਨ ਆ, ਸਾਡਾ ਸਾਥ ਦਿਓ ਪ੍ਰਧਾਨ ਜੀ।
ਦੂਜਾ ਰਾਉਂਡ ਵੱਜਾ ਨਾ, ਕੋਈ ਦੁਕਾਨ ਖੁੱਲੀ ਹੋਈ ਤਾਂ ਦੁਕਾਨ ਵਾਲਾ ਆਪ ਦਾ ਜ਼ਿੰਮੇਵਾਰ ਆਪ ਹੋਊਗਾ।
ਅਸੀਂ ਦੁਬਾਰਾ ਤੋਂ ਫੇਰ ਬੇਨਤੀ ਕਰਦੇ ਹਾਂ ਵੀ ਹਾਂਜੀ ਹਾਂਜੀ ਹੋ ਗਿਆ, ਸ਼ਹਿਰ ਬਾਜ਼ਾਰ ਬੰਦ ਹੋ ਗਿਆ ਜੀ, ਆਜੋ, ਧੰਨਵਾਦ।
ਜੈ ਭੀਮ, ਜੈ ਭਾਰਤ। ਮੈਂ ਸ਼ਿੰਦਰਪਾਲ ਸਹੋਤਾ, ਸੰਚਾਲਕ ਕ੍ਰਾਂਤੀਕਾਰੀ ਬਹੁਜਨ ਕਿਰਤੀ ਸੰਘ। ਸੋ ਅੱਜ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ ਪ੍ਰਤਿਮਾ ਨਾਲ ਜੋ ਅੰਮ੍ਰਿਤਸਰ ਵਿਖੇ ਨਿਰਾਦਰ ਕੀਤਾ ਗਿਆ, ਛੇੜਛਾੜੀ ਕੀਤੀ ਗਈ ਮਨੂਵਾਦੀ ਤਾਕਤਾਂ ਵੱਲੋਂ, ਉਹਦੇ ਸਬੰਧ ਦੇ ਵਿੱਚ ਅੱਜ ਸ਼ਾਹਕੋਟ ਬੰਦ ਕਰਾਇਆ ਗਿਆ। ਔਰ ਅਸੀਂ ਦੱਸਣਾ ਚਾਹੁੰਦੇ ਮਨੂਵਾਦੀ ਤਾਕਤਾਂ ਨੂੰ ਕਿ ਜਿਸ ਤਰ੍ਹਾਂ ਇਹਨਾਂ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪਹਿਲਾਂ ਬਾਬਾ ਸਾਹਿਬ ਦਾ ਨਿਰਾਦਰ ਕਰਨ ਦੀ ਕੋਸ਼ਿਸ਼ ਕੀਤੀ, ਉਸੇ ਤਰਜ਼ ਤੇ ਇਹ ਪੰਜਾਬ ਦੇ ਵਿੱਚ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇੱਕ ਕੇਸਧਾਰੀ ਮਨੁੱਖ ਵੱਲੋਂ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਉੱਪਰ ਪ੍ਰਹਾਰ ਕੀਤਾ ਗਿਆ, ਹਮਲਾ ਕੀਤਾ ਗਿਆ ਔਰ ਉਹਦੇ ਉੱਪਰ ਉਹਦਾ ਨਿਰਾਦਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਅਸੀਂ ਸਮਝਦੇ ਵੀ ਇਹ ਸਾਰੀਆਂ ਮਨੂਵਾਦੀ ਔਰ ਆਰਐਸਐਸ ਦੀਆਂ ਕੋਝੀਆਂ ਚਾਲਾਂ ਵਾ, ਜਿਹਨੂੰ ਅਸੀਂ ਭਲੀ ਭਾਂਤ ਸਮਝਦੇ ਹਾਂ ਔਰ ਪੰਜਾਬ ਦੇ ਵਿੱਚ ਕਿਸੇ ਵੀ ਪੱਧਰ ਤੇ ਅਸੀਂ ਇੱਕ ਨਫ਼ਰਤ ਫੈਲਾਉਣ ਵਾਲੀ ਗੱਲ ਨਹੀਂ ਹੋਣ ਦੇਵਾਂਗੇ। ਪੰਜਾਬ ਦੀ ਅਮਨ ਸ਼ਾਂਤੀ ਨੂੰ ਬਹਾਲ ਰੱਖਾਂਗੇ, ਪਰ ਮਨੋਵਾਦੀ ਤਾਕਤਾਂ ਦੇ ਨਾਲ ਹਮੇਸ਼ਾ ਲੜਦੇ ਰਵਾਂਗੇ। ਅਸੀਂ ਇੱਥੇ ਪੁਲਿਸ ਪ੍ਰਸ਼ਾਸਨ ਦਾ ਵੀ ਫੇਲਰ ਮੰਨਦੇ ਹਾਂ। ਗਣਤੰਤਰ ਦਿਵਸ ਛੱਬੀ ਜਨਵਰੀ ਵਾਲੇ ਦਿਨ ਜਿਸ ਤਰ੍ਹਾਂ ਕਿ ਸੁਰੱਖਿਆ ਦੇ ਬਹੁਤ ਜ਼ਿਆਦਾ ਪ੍ਰਬੰਧ ਹੁੰਦੇ ਆ, ਪਰ ਉਸ ਦਿਨ ਇੱਕ ਇੱਕ ਮੰਦਬੁੱਧੀ ਬੰਦਾ ਇੱਕ ਬਹੁਤ ਸਾਰੀ ਵੱਡੀ ਪੌੜੀ ਲੈ ਕੇ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਚੜ੍ਹ ਕੇ ਉੱਤੇ ਪ੍ਰਹਾਰ ਕਰਦਾ ਵਾ। ਉਹ ਤੇ ਪ੍ਰਸ਼ਾਸਨ ਨੂੰ ਵੀ ਇਸ ਅਣਗਹਿਲੀ ਦਾ ਸਬਕ ਲੈਣਾ ਚਾਹੀਦਾ। ਬਾਬਾ ਸਾਹਿਬ ਦੇ ਜਿਹੜੀ ਅਣਗਹਿਲੀ ਉਹਨਾਂ ਨੇ ਕੀਤੀ ਹੈ, ਉਸ ਮਨੁੱਖ ਨੂੰ ਵੀ ਔਰ ਪ੍ਰਸ਼ਾਸਨ ਜਿਹਦੀ ਡਿਊਟੀ ਬਣਦੀ ਸੀ ਉਹਨੂੰ ਵੀ ਅ, ਸਜ਼ਾ ਦੇ ਹੱਕਦਾਰ ਆ ਉਹ। ਔਰ ਜਿਹੜੀ ਪੰਜਾਬ ਸਰਕਾਰ ਆ, ਆਪਣੇ ਅੰਦਰਾਂ ਦੇ ਵਿੱਚ, ਆਪਣੇ ਕਮਰਿਆਂ ਦੇ ਵਿੱਚ ਤੇ ਬਾਬਾ ਸਾਹਿਬ ਦੀਆਂ ਫੋਟੋਆਂ ਲਾ ਕੇ ਵੋਟਾਂ ਬਟੋਰਨ ਬਟੋਰ ਰਹੀ ਆ, ਪਰ ਜਿਹੜੇ ਉਹਨਾਂ ਦੇ ਸਟੈਚੂ ਆ, ਉਹਨਾਂ ਦੀ ਸੁਰੱਖਿਆ ਕਰਨ ਦੀ ਜ਼ਿੰਮੇਵਾਰੀ ਵੀ ਪੰਜਾਬ ਸਰਕਾਰ ਦੀ ਬਣਦੀ ਆ। ਇਹ ਪੰਜਾਬ ਸਰਕਾਰ ਦਾ ਵੀ ਫੇਲਰ ਹੈ ਜਿਹੜਾ ਕਿ ਇਸ ਇਹ ਛੇੜਖਾਨੀ ਹੋਈ ਹੈ। ਇੰਨੀ ਗੱਲ ਕਹਿੰਦੇ ਹੋਏ ਜੈ ਭੀਮ, ਜੈ ਭਾਰਤ ਜੀ।